ਆਓ ਹੁਣ ਕਨੌੜਾ ਵਾਲੀ ਮਾਤਰਾ ਦਾ ਉਚਾਰਨ ਕਰੀਏ। ਇਹ ਮੁਹਾਰਨੀ ਦੀ 10ਵੀਂ ਮਾਤਰਾ ਦੀਰਘ ਧੁਨੀ ਦੇ ਵਿੱਚ ਉਚਾਰਨ ਕਰਨੀ ਹੈ। ਕਨੌੜਾ ਵਾਲੇ ਸ਼ਬਦਾਂ ਦਾ ਉਚਾਰਨ ਇਸ ਪ੍ਰਕਾਰ ਹੈ, ਜਿਵੇਂ ਕਿ ਚੌਰ, ਚੱਚੇ ਨੂੰ ਕਨੌੜਾ ਚੌ, ਰਾਰਾ ਚੌਰ। ਜਿਵੇਂ ਕਿ ਚੱਚੇ ਨੂੰ ਕਨੌੜਾ ਚੌ, ਪੱਪਾ ਈੜੀ ਨੂੰ ਬਿਹਾਰੀ, ਚੌਪਈ। ਇਸ ਦਾ ਸਹੀ ਉਚਾਰਨ ਹੈ। ਅਸੀਂ ਅਕਸਰ ਗੁਰਬਾਣੀ ਪੜ੍ਹਨ ਲੱਗਿਆਂ ਇਸ ਮਾਤਰਾ ਦਾ ਸਹੀ ਉਚਾਰਨ ਨਹੀਂ ਕਰਦੇ। ਅਸੀਂ ਚੌਪਈ ਬਾਣੀ ਜੋ ਚੌਪਈ ਸਾਹਿਬ ਇਸ ਤਰ੍ਹਾਂ ਉਚਾਰਨ ਕਰ ਦਿੰਦੇ ਹਾਂ, ਜੋ ਬਿਲਕੁਲ ਹੀ ਗਲਤ ਉਚਾਰਨ ਹੈ। ਚੱਚੇ ਨੂੰ ਹੋੜਾ ਚੋ, ਚੱਚੇ ਨੂੰ ਕਨੌੜਾ ਚੌ। ਅਸਲ ਉਚਾਰਨ ਜੋ ਚੌਪਈ, ਚੱਚੇ ਨੂੰ ਕਨੌੜਾ ਚੌ, ਪੱਪਾ ਈੜੀ ਨੂੰ ਬਿਹਾਰੀ, ਚੌਪਈ। ਇਸੇ ਤਰ੍ਹਾਂ ਹੀ ਕੱਕਾ, ਕੱਕੇ ਨੂੰ ਕਨੌੜਾ ਕੌ, ਰਾਰਾ ਕੌਰ, ਕੋਰ ਇਸ ਦਾ ਸਹੀ ਉਚਾਰਨ ਨਹੀਂ ਹੈ। ਜਿਵੇਂ ਕਿ ਐੜੇ ਨੂੰ ਕਨੌੜਾ ਔ, ਰਾਰਾ ਤੱਤਾ ਔਰਤ। ਜੇ ਅਸੀਂ ਇਸ ਨੂੰ ਔਰਤ ਕਹਾਂਗੇ ਤਾਂ ਊੜੇ ਨੂੰ ਹੋੜਾ, ਰਾਰਾ ਤੱਤਾ ਔਰਤ। ਜੇ ਅਸੀਂ ਇਸ ਨੂੰ ਔਰਤ ਕਹਾਂਗੇ, ਔਰਤ, ਉਹ ਇਸ ਦਾ ਸਹੀ ਉਚਾਰਨ ਹੈ। ਔਰਤ ਇਸ ਦਾ ਗਲਤ ਉਚਾਰਨ ਹੈ। ਉਹ ਊੜੇ ਨੂੰ ਹੋੜੇ ਨਾਲ ਇਸ ਦਾ ਉਚਾਰਨ ਹੋ ਜਾਂਦਾ ਹੈ, ਜੋ ਬਿਲਕੁਲ ਹੀ ਗਲਤ ਹੈ। ਇਸੇ ਤਰ੍ਹਾਂ ਹੀ ਚੌਪਈ ਇਸ ਦਾ ਗਲਤ ਉਚਾਰਨ ਹੈ। ਚੱਚੇ ਨੂੰ ਕਨੌੜਾ ਚੌ, ਪੱਪਾ ਈੜੀ ਨੂੰ ਬਿਹਾਰੀ, ਚੌਪਈ ਇਸ ਦਾ ਸਹੀ ਉਚਾਰਨ ਹੈ।
ਇਸੇ ਤਰ੍ਹਾਂ ਹੀ ਜਿਵੇਂ ਚੌਰਾਹਾ, ਚੱਚਾ ਚੱਚੇ ਨੂੰ ਕਨੌੜਾ ਚੌ, ਰਾਰਾ ਰਾਰੇ ਨੂੰ ਕੰਨਾ, ਹਾਹੇ ਨੂੰ ਕੰਨਾ, ਚੌ ਰਾਹਾ, ਚੌਰਾਹਾ ਇਸ ਦਾ ਸਹੀ ਉਚਾਰਨ ਹੈ। ਜਿਵੇਂ ਕਿ ਅਗਲਾ ਸ਼ਬਦ ਲਈਏ ਚਮਕੌਰ। ਚਮਕੌਰ, ਚੱਚਾ ਮੰਮਾ ਚਮ, ਕੱਕੇ ਨੂੰ ਕਨੌੜਾ ਕੌ ਰਾਰਾ, ਚਮਕੌਰ। ਜੇ ਅਸੀਂ ਇਸ ਨੂੰ ਚਮਕੌਰ ਆਖਾਂਗੇ ਤਾਂ ਇਸ ਸ਼ਬਦ ਦਾ ਗਲਤ ਉਚਾਰਨ ਹੋਵੇਗਾ। ਚਮਕੌਰ ਇਸ ਦਾ ਸਹੀ ਉਚਾਰਨ ਨਹੀਂ। ਚਮਕੌਰ ਉਚਾਰਨ ਨਾਲ ਅਸੀਂ ਹੋੜੇ ਵਾਲੀ ਧੁਨੀ ਦਾ ਉਚਾਰਨ ਕਰ ਰਹੇ ਹਾਂ, ਜੋ ਬਿਲਕੁਲ ਹੀ ਗਲਤ ਹੈ। ਚਮਕੌਰ ਉਚਾਰਨ ਨਾਲ ਅਸੀਂ ਪੂਰੀ ਜੋ ਕੱਕੇ ਨੂੰ ਕਨੌੜਾ ਵਾਲੀ ਮਾਤਰਾ ਹੈ, ਉਸ ਮਾਤਰਾ ਦੀ ਧੁਨੀ ਦਾ ਉਚਾਰਨ ਕਰ ਰਹੇ ਹਾਂ, ਜੋ ਬਿਲਕੁਲ ਹੀ ਸਹੀ ਹੈ। ਸੋ ਇਹਨਾਂ ਗੱਲਾਂ ਦਾ ਗੁਰਬਾਣੀ ਪੜ੍ਹਨ ਲੱਗਿਆ, ਕੀਰਤਨ ਕਰਨ ਲੱਗਿਆ ਬਹੁਤ ਧਿਆਨ ਰੱਖਣਾ ਹੈ, ਕਿਵੇਂ ਹੋੜਾ ਵਾਲੀ ਮਾਤਰਾ ਦਾ ਉਚਾਰਨ, ਸ਼ਬਦ ਜਦੋਂ ਹੋੜਾ ਵਾਲੀ ਮਾਤਰਾ ਲੱਗੀ ਹੋਵੇ ਉਸ ਸ਼ਬਦ ਦਾ ਕਿਵੇਂ ਉਚਾਰਨ ਕਰਨਾ ਹੈ ਤੇ ਜਦੋਂ ਕਨੌੜਾ ਵਾਲੀ ਮਾਤਰਾ ਲੱਗੀ ਹੋਵੇ ਉਸ ਸ਼ਬਦ ਦਾ ਕਿਵੇਂ ਉਚਾਰਨ ਕਰਨਾ ਹੈ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੈ। ਚਾਹੇ ਅਸੀਂ ਗੁਰਬਾਣੀ ਪੜ੍ਹ ਰਹੇ ਹਾਂ, ਚਾਹੇ ਅਸੀਂ ਕੀਰਤਨ ਗਾਇਨ ਕਰ ਰਹੇ ਹਾਂ, ਇਹਨਾਂ ਗੱਲਾਂ ਦਾ ਧਿਆਨ, ਇਹਨਾਂ ਮਾਤਰਾਵਾਂ ਦਾ ਉਚਾਰਨ, ਧੁਨੀ ਦਾ ਗਿਆਨ ਹੋਣਾ ਬਹੁਤ ਹੀ ਜ਼ਰੂਰੀ ਹੈ।